ਮਾਨਯੋਗ ਐਸਐਸਪੀ ਲੁਧਿਆਣਾ ਦੇ ਆਤੀ ਸ਼੍ਰੀ ਡਾਕਟਰ ਅਨੰਕ ਗੁਪਤਾ ਜੀ ਉਹਨਾਂ ਦੀਆਂ ਹਦਾਇਤਾਂ ਦੇ ਮਤਲਬ ਚ ਪੰਜਾਬ ਸਰਕਾਰ ਵੱਲੋਂ ਇੱਕ ਵੱਡੇ ਲੈਵਲ ਦੀ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ ਇਸ ਮੁਹਿੰਮ ਦੇ ਤਹਿਤ ਸਬਰੀਆਂ ਦਾਖਾ ਦੇ थाना ਜੋਧਾ ਵਿਖੇ ਐਸਐਚਓ ਸਾਹਿਬ ਤੇ ਉਹਨਾਂ ਦੀ ਟੀਮ ਵੱਲੋਂ ਬੜੀ ਮਿਹਨਤ ਦੇ ਨਾਲ ਨਸ਼ੇ ਦੇ ਿਕਲਾਬ ਨੂੰ ਸਾਡੀ ਕਾਰਵਾਈ ਦੇ ਤਹਿਤ ਜਤਿੰਦਰ ਸਿੰਘ ਪੁੱਤਰ ਭਰਜਿੰਦਰ ਸਿੰਘ ਜੋ ਕਿ ਸ਼ਿਮਲਾ ਫਰੀਲ ਲੁਧਿਆਣਾ ਦਾ ਰਹਿਣ ਵਾਲਾ ਹੈ ਮਨਦੀਪ ਸਿੰਘ ਪੁੱਤਰ ਅਸ਼ੋਕ ਸਿੰਘ ਜੋ ਕਿ ਦਾਕੇ ਪਿੰਡ ਦਾ ਰਹਿਣ ਵਾਲਾ ਇਹਨਾਂ ਦੋਨਾਂ ਦੇ ਖਿਲਾਫ ਪਛਾਣ ਦਰਜ ਕਰਕੇ ਇਹਨਾਂ ਕੋਲ 50 ਗ੍ਰਾਮ ਗੋਲੀ ਕੀਤੀ ਸੀ 50 ਗ੍ਰਾਮ ਹੈਰਨ ਦੀ ਰਿਕਵਰੀ ਇਹਨਾਂ ਕੋਲ ਹੋਈ ਸੀ ਇਸ ਤੋਂ ਇਲਾਵਾ ਇਹਨਾਂ ਕੋਲ ਜੋ ਵੋਟਸਿੰਗ ਲੋਗ੍ਰਾਮ ਕੀਤਾ ਸੀ ਇਹਨਾਂ ਦੀ ਇਹ ਗਲੇ ਦੀ ਕੁਛਕਿਸਤੇ ਜੋ ਇਹਨੇ ਦੱਸਿਆ ਕਿ ਇਹ ਨਸ਼ਾ ਪਿੱਛੋਂ ਸ਼ੁਭਮ ਸੈਣੀ ਪੁੱਤਰ ਸੁਸ਼ੀਲ ਸੈਣੀ ਜੋ ਕਿ ਬਸੰਤ ਨਗਰ ਬਹਾਰਾ ਲੁਧਿਆਣਾ ਦਾ ਰਹਿਣ ਵਾਲਾ ਉਸ ਤੋਂ ਲੈ ਕੇ ਆਉਂਦੇ ਸੀ ਇਸ ਤੀਸਰੇ ਲੋਕੀ ਨੂੰ ਵੀ ਨਾਮਜ਼ਦ ਕੀਤਾ ਤੇ ਇਸ ਨੂੰ ਵੀ ਅਰੈਸਟ ਕਰਕੇ ਅੱਜ ਕੋਰਟ ਵਿੱਚ ਪੇਸ਼ ਕਰਨ ਜਾ ਰਹੇ ਹਾਂ ਸੋ ਸਾਡੀ ਮਹਿੰਦੇ ਤਹਿਤ ਅਸਲੀ ਵਕਤ ਕੋ ਕੈਸੋਪਰੇਸ਼ਨ ਮਿਸ਼ਨ ਦੀ ਰਿਕਵਰੀ ਤੇ ਨਸ਼ੇ ਦੀ ਕਰਮ ਦੇ ਵਿੱਚ ਲੱਗੇ ਹੋਏ ਨੂੰ ਐਡਮਿਟਰ ਹੋਇਆ ਜਾ ਰਿਹਾ ਸੋ ਇਸ ਮਹਿੰਦੇ ਤਹਿਤ ਸਾਡੇ ਵੱਲੋਂ ਇਸ ਵੀ ਚਾਰਜ ਵੱਡੀ ਕਰਵੀਂ ਕੀਤੀ ਗਈ ਹੈ ਤੇ ਇਹ ਉਹੀ ਹੌਨ ਵਾਲੇ ਦਿਨਾਂ ਦੇ ਵਿੱਚ ਵੀ ਮੁਹਿੰਮ ਸਾਡੀ ਚੱਲਦੀ ਜਾਏਗੀ ਤੇ ਜੇ ਲੋਕ ਕਿਸੇ ਵੀ ਤਰੀਕੇ ਤੇ ਸਾਨੂੰ ਕੋਈ ਇਨਫੋਰਮੇਸ਼ਨ ਦੇਣਾ ਚਾਹੁੰਦੇ ਨੇ ਭਾਵੇਂ ਉਹ ਨਸ਼ਾ ਕਰਦੇ ਨੇ ਭਾਵੇਂ ਨਸ਼ਾ ਗੀਂਦੇ ਨੇ ਦੋਨੋਂ ਦੇ ਖਿਲਾਫ ਵਕਰੀ ਵਕਰੀ ਕਰਵਾਈ ਜਿਸ ਦੇ ਖਿਲਾਫ ਰਿਪੋਰਟ ਅਰਜਿਤ ਦਾ ਨੂੰ ਉਸ ਨੂੰ ਹਸਪਤਾਲ ਵਿੱਚ ਐਡਮਿਟ ਕਰਾਇਆ ਜਾਂਦਾ ਹੈ ਇਹ ਸਾਡੇ ਕੋਲ ਚੱਲ ਰਹੀ ਹੈ ਸੋ ਇਹ ਲੋਕ ਮਿਲਣ ਦੇ ਵਿੱਚ ਲੋਕੀ ਵੱਤੋਂ ਵੀ ਸਾਨੂੰ ਇਸ ਦੀ ਇਨਫੋਰਮੇਸ਼ਨ ਦੇ ਬਾਕੀ ਸੇ ਪੰਜਾਬ ਦੇ ਦਰੋਂ ਸਾਨੂੰ ਜਾਣਕਾਰੀ ਦੇ ਸਕਦੇ ਆ ਉਹਨਾਂ ਦਾ ਨਾਮ ਤੇ ਨੰਬਰ ਵੀ ਉਤਰ ਕੇ ਰੱਖੋ ਸਾਜ ਦੇ ਫੜੇਗੇ ਨੌਜਵਾਨ ਇਹਨਾਂ ਤੇ ਪਹਿਲੇ ਵੀ ਕੋਈ ਐਨਡੀਪੀ ਦੇ ਮੁਕਾਦਮੇ ਕਰਦੇ ਕਿ ਪਹਿਲੀ ਵਾਰ ਯੂਏ ਤਿੰਨੇ ਨੌਜਵਾਨਾਂ ਦੇ ਵੈਸੇ ਦਾ ਜੋ ਕੁਝ ਲੁਧਿਆਣਾ ਤੇ ਆਤੀ ਰਹੇ ਨਾਲ ਕੁਝ ਦਾਕਾ ਦੰਦੇ ਲੈਣ ਇਹਨਾਂ ਦਾ ਅਸੀਂ ਰਿਪੋਰਟ ਚੈੱਕ ਕਰਵਾ ਲਈ ਉਸ ਤੋਂ ਬਾਅਦ ਮੁਸਲ ਹੈ ਪਰ ਹੁਣ ਤਾਂ ਕੀ ਸਾਹਮਣੇ ਆਇਆ ਕਿ ਜਿਹੜਾ ਮਨੀਸ਼ ਸਿੰਘ ਪੁੱਤਰ ਅਸ਼ੋਕ ਸਿੰਘ ਅਸ਼ੋਕਮਰ ਇਸ ਦੇ ਖਿਲਾਫ ਪਹਿਲਾਂ ਵੀ ਚੋਰੀ ਦਾ ਕੇਸ ਦਰਜ ਹੈ ਸੋ ਬਾਕੀ ਸਾਰੇ ਦਾ ਰਿਪੋਰਟ ਸਿੱਕਿਆ ਜਾ ਰਿਹਾ ਤੇ ਉਸ ਦੇ ਮੁਤਾਬਕ ਕੰਮ ਕੀ ਕਰੀਏ ਹਾਂ ਸਰ ਇਹ ਤਾਂ ਇਹ ਲਿਖਿਆ ਸੈਣੀ ਸਾਹਿਬ ਦਾ ਜਿਹੜੇ ਕੀਤਾ ਤੁਸੀਂ ਕਿਉਂਕਿ ਵੱਡੇ ਸਮਗਲ ਨਾਲੋਂ ਕਿ ਜਿਹੜਾ ਛੋਟਾ ਮੋਟਾ ਇਹ ਮਤਲਬ ਬਿਲਕੁਲ ਹੀ ਤੁਸੀਂ ਦੇਖੋ 50 ਗ੍ਰਾਮ ਦੀ ਜੋ ਕੁਰੀ ਹੈ ਪੂਰਾ ਛੋਟਾ ਮੋਟਾ ਦਾ ਕੈਨਸ ਜੀ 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 ਬਾਕੀ ਸਾਡੀ ਇਹ ਤਫਤੀਸ਼ ਬਿਲਕੁਲ ਜਾਈਏ ਅੱਜ ਅਸੀਂ ਇਹਨਾਂ ਨੂੰ ਕੋਰਸ ਪੀਸ ਕਰਕੇ ਕਲੰਬਾ ਨਜ਼ਰ ਮਾਰ ਵੀ ਲਾਵਾਂਗੇ ਤਾਂ ਕਿ ਇਹਨਾਂ ਤੋਂ ਡਿਟੇਲਸ ਪੁੱਛੀ ਕੀਤੀ ਜਾਵੇ ਹੋਰ ਸੀ ਵੱਡੇ ਸਮਗਲ ਦਾ ਪਹੁੰਚ ਜੀ ਜਿਨ੍ਹਾਂ ਤੋਂ ਅੱਗੇ ਲੈ ਗਿਆ ਹੋਵੇ ਕਿਉਂਕਿ ਜੋ ਇਹ ਨਸ਼ਿਆਂ ਦੀ ਚੇਨ ਹੈ ਬੜੀ ਲੰਬੀ ਹੁੰਦੀ ਹੈ ਕਿਸੇ ਤੋਂ ਅਸੀਂ ਡੁਗਾਏ ਨਾ ਤਫਤੀਸ਼ ਕਰਾਂ ਤੇ ਸਾਨੂੰ ਪੂਰੀ ਉਮੀਦ ਹੈ ਅਸੀਂ 4 ਬੰਦੇ ਵੀ ਗਈ ਹੈ ਵੇਖ ਤੋਂ ਉਹ ਵੀ ਤੇ ਹੋਰ ਰਿਕਵਰੀ ਵੀ ਕਾਫੀ ਹੋਵੇ